ਕੀ ਹਾਲ ਏ?
ਬਸ ਕਿਰਪਾ ਤੁਹਾਡੀ ਜੀ।
ਹੈਂ?
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ, ਹਾਂਜੀ, ਬਹੁਤ ਵਧੀਆ ਜੀ।
ਹੋਰ? ਸਤਿਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ। ਅੱਗੇ ਅੱਗੇ ਸੋਹਣੇ ਲੱਗਣਗੇ।
ਸ਼ੁਕਰਾਨਾ ਹੈ ਪਰਿਵਾਰ ਵੱਲੋਂ, ਦਾਸ ਅਤੇ
ਇਹ ਨਿਕਲਣਾ ਹੀ ਨਹੀਂ, ਇਹ ਨਹੀਂ ਨਿਕਲਦਾ, ਬਸ ਖਤਮ। ਆਹ ਵੇਖ, ਉਹ ਵੀ ਬੱਸ ਹੋ ਗਈ, ਉਹਦੀ ਬੱਸ ਹੋ ਗਈ। ਨਾ ਬਈ ਨਾ। ਬੂਟਿਆ ਜਵਾਬ ਏ। ਚੁੱਕੇਗਾ ਤਾਂ ਫੇਰ ਹੀ ਆ ਓਏ। ਇਹ ਪੂਰੀ ਚੱਕ। ਆਹ ਜਿਹੜੇ ਮੁੰਡੇ ਆ ਨਾ, ਇਹ ਪਤੰਗ ਲੁੱਟਣ ਆਏ ਆ ਤਿੰਨੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਨਵਾਂ ਵਲੌਗ ਸ਼ੁਰੂ ਕਰਨ ਲੱਗੇ ਆਂ ਤੇ ਆਹ ਜਿਹੜੀ ਮੰਡੀਰ ਨੇ ਮੈਨੂੰ ਬੜਾ ਗੰਦ ਪਾਇਆ। ਕੀ ਆਂਹਦੇ ਜੇ? ਲਓ ਜੀ, ਆਪਾਂ ਕਰਵਾਉਣ ਲੱਗੇ ਆਂ ਪਾਠ ਸੁਖਮਨੀ ਸਾਹਿਬ ਦਾ। ਉਧਰ ਹਵੇਲੀ ਵੱਲੇ। ਤੇ ਆਪਾਂ ਤਾਂ ਉੱਠੇ ਨਹੀਂ ਸਵੇਰ ਦੇ, ਤਿਆਰੀਆਂ ਤੂਰੀਆਂ ਚੱਲ ਰਹੀਆਂ ਹੈਂ। ਕੁੱਕਾ ਜੀ ਆਏ ਆ 5 ਵਜੇ ਦੇ, ਹੈਂ। ਕੁੱਕਾ ਜੀ ਪਤਾ ਨਹੀਂ ਕੀ ਕਰ ਰਹੇ ਆ, ਵੇਹਨੇ ਆ ਜਾ ਕੇ। ਇੱਕ ਸਿੱਪੀ ਜਿਹੀ ਲਾਈ ਜਾਂਦਾ ਐਂ ਕਰਕੇ। ਕੀ ਹਾਲ ਏ?
ਬਸ ਕਿਰਪਾ ਤੁਹਾਡੀ ਜੀ।
ਹੈਂ?
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ, ਹਾਂਜੀ, ਬਹੁਤ ਵਧੀਆ ਜੀ। ਹੋਰ ਜੀ?
ਵਧੀਆ। ਮਟਰ ਬਣਾਉਣ ਡਿਆ?
ਹਾਂਜੀ, ਮਟਰ ਪਨੀਰ ਤੇ ਦਾਲ ਬਣਾ ਰਹੇ ਜੀ।
ਚਲੋ ਜੀ। ਹੋਰ ਠੀਕ ਪਰਿਵਾਰ? ਹਾਂ, ਹਾਂ।
ਸਾਨੂੰ ਦਿੱਤੀਆਂ ਨੇ।
ਅੱਛਾ।
ਆ ਮੈਂ ਜੇਬ ਚ ਪਾਈ ਫਿਰਦਾ।
ਮੈਨੂੰ ਵੀ ਦੇਈਂ।
ਸਤਿ ਸ੍ਰੀ ਅਕਾਲ ਬਾਬਾ ਜੀ।
ਮੈਂ ਹਾਂ ਕਰ ਦਿੰਦੀ ਹਾਂ।
ਕੀ ਹਾਲ ਆ?
ਬੜੇ ਵਧੀਆ। ਮੈਂ ਤਾਂ ਮਿਲਣ ਆਉਣਾ ਸੀ, ਮੈਂ ਕਿਹਾ ਉਹਨੇ ਬੇਲੀ ਤੇ ਸਹੁੰ ਪਾਈ ਪਾਈ ਹੈ। ਬਾਬਾ ਤੂੰ ਤੇ ਨਹੀਂ ਪਾਈ। ਗਵਾਂਢ ਆਏ ਤੇ ਅੱਜ ਮਿਲ ਕੇ ਜਾਵਾਂਗੇ ਉਹਨੂੰ ਬੇਲੀ ਨੂੰ।
ਤੇ ਮੈਂ ਆਪ ਹੀ ਆ ਜਾਣਾ ਸੀ ਫਿਰ, ਗਵਾਂਢ ਤਾਂ ਹੁਣ ਘਰ ਹੀ ਮੇਰਾ ਇਹ ਵੀ।
ਪਤਾ ਕੀ ਗੱਲ ਆ?
ਹਾਂ।
ਬੜੀ ਵੱਡੀ ਗਲਤੀ ਕੀਤੀ ਜਿਹੜਾ ਤੂੰ ਆ ਗਿਆ।
ਅੱਛਾ।
ਤੂੰ ਵੇਹਣੋ ਤਾਂ ਸਹੀ ਬਾਬਾ ਆਉਂਦਾ ਕਿ ਨਹੀਂ।
ਬਾਬਾ ਜੀ ਆਉਂਦੇ ਕਿ ਨਹੀਂ, ਹੈਂ?
ਮੈਂ ਪੱਕੀ ਧਾਰੀ, ਭਾਵੇਂ 2 ਮਿੰਟ ਹੀ ਆਉਂਦਾ।
ਅੱਛਾ, ਮਿਲ ਕੇ ਜ਼ਰੂਰ ਆਉਣਾ ਹੈ।
ਮੈਂ ਤੇਰਾ ਪਰਲਾ ਬੂਹਾ ਲੱਗਾ ਵੇਖਿਆ ਉਹਦੀ ਵਧਾਈ ਤੈਨੂੰ।
ਅੱਛਾ।
ਮੈਂ ਇੱਧਰੋਂ ਗੇੜਾ ਗੂੜਾ ਕੱਢ ਕੇ ਜਾਵਾਂਗੇ, ਵੇਖ ਕੇ ਜਾਵਾਂਗੇ ਮੁੰਡੇ ਦੀ ਹਵੇਲੀ।
ਤੁਹਾਨੂੰ ਪਤਾ ਸੀ ਇਹਨੇ ਆ ਹੀ ਜਾਣਾ।
ਭਲਾ ਕਰੇ। ਤੂੰ ਪਹਿਲਾਂ ਹੀ ਮੋਰਚਾ ਮਾਰ ਗਿਆ।
ਹਾਂ?
ਤੂੰ ਪਹਿਲਾਂ ਹੀ ਮੋਰਚਾ ਮਾਰ ਗਿਆ।
ਅੱਛਾ, ਜਿੱਤ ਲਿਆ ਨਾ ਫਿਰ ਮੈਂ। ਪਿਆਜ਼ ਵੀ ਪਾ ਤਾ ਹੈ, ਮਿਰਚ ਤੂੰ ਸਬੂਤੀ ਪਾ ਤੀ ਆ।
ਹਾਂਜੀ, ਹਾਂਜੀ।
ਤੇ ਜਿਹਦੀ ਆ ਗਈ ਉਹਦੇ ਰਗੜੇ ਨਾ ਕੱਢੂਗੀ?
ਨਹੀਂ ਜੀ, ਨਹੀਂ, ਕੁਛ ਨਹੀਂ ਕਰਦੀ।
ਖੁਰ ਜਾਣੀ ਆ?
ਇਹ ਖੁਰ ਜਾਣੀ ਆ, ਪਤਾ ਨਹੀਂ ਲੱਗਣਾ, ਲੱਭਣੀ ਨਹੀਂ।
ਅੱਛਾ, ਇਹ ਵੀ ਠੀਕ ਆ।
ਇਹ ਦਾਲ ਹੈ।
ਦਾਲ ਠੀਕ ਆ। ਉਧਰ ਪ੍ਰਸ਼ਾਦਾਂ ਦੀ ਤਿਆਰੀ ਹੋ ਰਹੀ ਹੈ। ਲਓ ਜੀ, ਆਪਾਂ ਚੱਲੇ ਆਂ ਬਾਬਾ ਜੀ ਲੈਣ। ਹਨੀ ਜੱਟ ਵੀ ਵੇਖ ਮੇਰੇ ਤਰ੍ਹਾਂ ਗੋਲ ਪਰਨਾ ਬੰਨ੍ਹਿਆ ਤੇ ਪਰ ਮੈਥੋਂ ਅੱਜ ਚੰਗਾ ਬੱਝਾ ਨਹੀਂ ਗਾ। ਹਾਂ, ਉਹਨਾਂ ਨੂੰ ਕਹਿ ਗੁਰਦੁਆਰੇ ਆ ਜਾਓ ਛੇਤੀ। ਅਸੀਂ ਤਾਂ ਤੁਰ ਪਏ, ਉਹਨੂੰ ਕਹਿ ਛੇਤੀ ਆ ਜਾਓ ਗੁਰਦੁਆਰੇ। ਚੁੱਕੇ ਆਂ ਗੁਰਦੁਆਰੇ। ਸਤਿਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ।
ਇਹ ਜੀ ਨਿਸ਼ਾਨ ਸਾਹਿਬ। ਚੱਲ ਚੱਲ ਅਣੀ, ਟੇਕ ਮੱਥਾ। ਮਹਾਰਾਜ ਸੱਚੇ ਪਾਤਸ਼ਾਹ ਸੁੱਖ ਰੱਖੀਂ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ।
ਸਤਿਨਾਮ
ਅੱਗੇ ਅੱਗੇ ਸੋਹਣੇ ਲੱਗਣਗੇ।
ਵਾਹਿਗੁਰੂ। ਸਾਰੀ ਸੇਵਾ ਮਿਹਰਾਂ ਦੇ ਹੱਥ ਰੱਖ ਕਰਕੇ ਲੈਣੀ। ਕਰੋ ਕਿਰਪਾ, ਬਖਸ਼ੋ ਆਗਿਆ, ਧੰਨ ਗੁਰੂ ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਲੰਡਰ ਤਾਂ ਹੈਗਾ ਪੁੱਤਰ।
ਉਹਨੇ ਇੱਕ ਲਾਹ ਤਾ ਨਾ ਹੋਣਾ।
ਅੱਛਾ, ਦੂਜਾ ਲਾਇਆ। ਤੇ ਇਹਦੇ ਚ ਵੀ ਹੈ ਨਹੀਂ ਗੈਸ?
ਇਹ ਚ ਗੈਸ ਤਾਂ ਹੈਗਾ ਏ।
ਹਾਂ।
ਚੱਲਦੀ ਨਹੀਂ ਪਈ।
ਮਕੈਨਿਕ ਲਿਆਓ ਇਹਦਾ ਪੱਕਾ। ਨਾਪ ਹੁਣ ਤੂੰ ਇਹਨੂੰ। ਜਾਂਦੀ ਗੈਸ? ਹੁਣ ਗਈ? ਵੇ, ਗਈ ਗੈਸ? ਨਹੀਂ ਜਾਂਦੀ ਯਾਰ। ਉਹ ਪਰਲੀ ਛੱਡ ਆ। ਹਾਂ, ਪਨੀਰ ਕੱਟ ਤੂੰ ਜਲਦੀ ਜਲਦੀ, ਠੀਕ ਆ। ਇਹ ਪਾਠ ਧਰਾ ਕੇ ਆਪਾਂ ਨੂੰ ਪੈ ਗਿਆ ਕੰਮ। ਇੱਕ ਵਾਰੀ ਉਹਨਾਂ ਘਰੇ ਜਾ ਕੇ ਆਉਣੇ। ਮੇਮ ਨਹੀਂ ਮੇਰੇ ਮਗਰ ਵੇ, ਨਾਲ ਜਾਣਾ ਜੇ ਮੋਟਰਸਾਈਕਲ ਤੇ, ਹੈਂ?
ਐਜ ਪੰਥੀ ਜੀ, ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ, ਬੋਲਣਾ ਜੀ।
ਵਾਹਿਗੁਰੂ।
ਇਹ ਅਰੇ ਚੱਲਿਆ ਆਪਣੇ ਕਰਕੇ
ਕਾਰਜ ਪੂਰੇ, ਮੇਰਾ ਸਤਿਗੁਰ ਚੱਲਿਆ ਘਰ ਆਪਣੇ, ਮੇਰਾ ਸਤਿਗੁਰ ਚੱਲਿਆ ਘਰ ਆਪਣੇ।
ਕਰਕੇ ਕਾਰਜ
ਪੂਰੇ, ਮੇਰਾ ਸਤਿਗੁਰ ਚੱਲਿਆ ਘਰ ਆਪਣੇ, ਸਤਿਗੁਰ ਚੱਲਿਆ ਘਰ ਆਪਣੇ।
ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜੀ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਲਓ ਜੀ, ਸਤਿਗੁਰੂ ਕਰਕੇ ਕਾਰਜ ਪੂਰੇ ਤੇ ਘਰ ਉਹ ਆਪਦੇ ਆ ਗਏ ਆ ਤੇ ਅਸੀਂ ਹੁਣ ਆਪਦੇ ਘਰੇ ਚੱਲੇ ਆ, ਪ੍ਰਸ਼ਾਦਾ ਪ੍ਰਸ਼ੂਦਾ ਛਕਦੇ ਆ। ਭੇਜ ਗਏ।
ਦਾਲ, ਮਟਰ ਪਨੀਰ, ਪ੍ਰਸ਼ਾਦਾ, ਜਲੇਬ। ਹਾਂਜੀ, ਹਾਂ ਪ੍ਰਧਾਨ ਜੀ ਬਹੁਤ ਸੇਵਾ ਕਰ ਰਹੇ ਆ।
ਹੁਣ ਇੱਧਰ ਇੱਧਰ ਉਰਾ ਲਿਆ।
ਆ ਭਰ ਭਰ ਪਾ ਆ।
ਹਾਂ।
ਉਹ ਖਾਧੀਆਂ ਨਹੀਂ ਉਹਨਾਂ ਨੇ।
ਹਾਏ, ਇੰਨਾ ਪਾਇਆ ਹੈ, ਉਹ ਫਿਰ ਮਾਰੀ ਦੇ ਖਾਣਾ ਹੀ ਆ, ਤੂੰ ਭਰ ਭਰ ਪਾਈ ਜਾਂਦਾ ਦਾ।
ਕਈਆਂ ਨੂੰ ਤਰੀ ਕੱਲੀ।
ਨਹੀਂ ਤੇ ਜੇ ਕੜਛੀ ਵੱਡੀ ਹੈ ਤੇ ਆਪਾਂ ਤਾਂ ਸੋਚ ਸਕਦੇ ਆ।
ਨਹੀਂ, ਕਈਆਂ ਨੂੰ ਤਰੀ ਕੱਲੀ।
ਤੁਸੀਂ ਬੰਦਾ ਕਿਹੜਾ ਲਾਤਾ ਯਾਰ? ਇਹਨੇ ਵੰਡੇ।
ਵੜਦੇ ਦੋ ਦੋ ਵੱਧ ਫੌਜ ਨੇ। ਇਹ ਬਸ ਸਬਜ਼ੀ ਖਾ ਲਈ।
ਕਿਹੜਾ ਹੋਰ ਲਾ ਦੇ ਜਿਹੜੇ।
ਇਹਨੂੰ ਲਵਾਓ ਇਹਨੂੰ।
ਜਾ ਕੇ।
ਆ ਕਰੇਗਾ ਹੱਲ ਪੂਰੇ। ਇਹ ਕਰਦਾ ਹੀ ਮਸਲੇ ਹੱਲ ਚੰਨੀ।
ਇੱਕ ਨੂੰ ਤਰੀ, ਦੂਜੇ ਨੂੰ ਪਨੀਰ।
ਜਾਂ ਪ੍ਰਸ਼ਾਦਾ ਦੇ ਆ, ਗੱਲਾਂ ਮਾਰੀ ਜਾਂਦਾ ਯਾਰ।
ਮੈਂ ਕਿਹਾ ਚੱਲ ਹੁਣ ਇਹਨਾਂ ਐਵੇਂ ਨਾ ਕਬਲ ਕਦਾ ਦੇ ਵੀ ਲਾ ਦੋ।
ਹਾਂ।
ਫਿਰ ਮੈਂ ਕਿਹਾ ਦਫਾ ਕਰ ਜਿਹੜਾ
ਜਿਹੜਾ ਲੱਦਿਆ ਕੋ ਜਾਣ ਦੇ।
ਅਰੇ ਨਹੀਂ ਵੀਰ, ਇਹਦੇ ਨਾਲ ਭਾਵੇਂ ਦੋ ਜਣੇ ਦੋ ਜਣੇ ਭਾਵੇਂ ਸਾੜ ਜਾਣਗੇ ਇਹਦੇ ਨਾਲ।
ਉਹ ਤੇਰੀ।
ਉਹ ਮੈਂ ਕਿਹਾ ਜਾ ਭਰਾਵਾ, ਕੰਮ ਕਰ ਜਾ ਕੇ।
ਮਨਦੀਪ ਨੂੰ ਫੜਾਓ ਯਾਰ ਜਲੇਬ ਜਲੂਬ। ਮਨਦੀਪ।
ਰੱਖ ਲੈ, ਰੱਖ ਲੈ, ਜਿਹੜੇ ਆਪਣੇ ਕੋਲ ਹੀ ਪਏ ਆ।
ਹੈਂ?
ਆਪਣੇ ਕੋਲ ਹੀ ਪਏ ਆ।
ਕੋਈ ਚੀਜ਼ ਨਾ ਰਹਿ ਜੇ।
ਨਹੀਂ ਨਹੀਂ।
ਹਾਂ, ਤੇ ਉਹ ਖਿਲਾਰ ਲਿਆ ਮੈਂ ਸਰਪੰਚ ਨੂੰ। ਮੈਂ ਖੜ ਜਾਂਦਾ, ਮੂਰਤ ਤੇ ਜਾਣਾ। ਮੈਂ ਕਿਹਾ 2 ਮਿੰਟ ਰੋਕ, ਸਾਡੇ ਬੰਦੇ ਰੋਟੀ ਤਾਂ ਖਾ ਲੈਂਦੇ ਹੁਣ। ਅਸੀਂ ਬਾਬਾ ਜੀ ਛੱਡਣ ਚਲੇ ਗਏ।
ਲੇਟ ਹੋ ਗਿਆ।
ਓਏ ਫਿਰ ਬਾਬਾ ਜੀ ਛੱਡਣ ਚਲੇ ਗਏ।
ਅੱਛਾ, ਚੱਲ ਕੋਈ ਨਹੀਂ।
ਪਾ ਕੇ ਸਾਰਾ ਕੁਝ ਹੁਣ ਅਸੀਂ ਆ ਗਏ। ਇੱਥੇ ਲਾ ਦੇ ਮੈਨੂੰ, ਮੈਨੂੰ ਇੱਥੇ ਕੰਮ ਹੈ ਕਿਸੇ ਦੇ ਘਰੇ। ਇੱਧਰ ਇੱਥੇ ਲਾ ਦੇ, ਇੱਥੇ ਇੱਥੇ ਆ ਨੀਲੇ ਗੇਟ ਵਾਲੇ ਘਰੇ ਜਾਣਾ। ਹਾਂ, ਰਹਿ ਗਿਆ, ਰਹਿ ਗਿਆ, ਰਹਿ ਗਿਆ। ਬਸ ਇਹ ਵੀ ਇੱਥੇ ਹੀ ਆ। ਉਹਨੇ ਵੀ ਲਾਤੀ ਹਨਾ।
ਪਿੰਡ ਪੱਕੀ ਟਿੱਬੀ ਦਾ ਪੈਟਰੋਲ ਪੰਪ ਹੈ ਜੀ।
ਹਾਂ।
ਗੁਰਸੇਵਕ ਸਿੰਘ ਲਵੀ ਕੈਨੇਡਾ ਵਾਲੇ ਪੈਟਰੋਲ ਪੰਪ ਲਾ ਰਹੇ ਆ, ਨਾਲ ਗੈਸ ਕਿੱਟ ਵਾਲਾ ਵੀ ਸਿਸਟਮ, ਗੈਸ ਵੀ ਮਿਲਿਆ ਕਰੇਗੀ।
ਪੰਪ ਲਾ ਰਹੇ ਆ। ਸਾਰਾ ਕੁਝ ਮਿਲੇ ਕਰੇਗਾ। ਹਾਂ, ਜੋ ਮਰਜ਼ੀ ਦੁਨੀਆ ਸ਼ੈ ਲਵੋ।
ਹਾਂਜੀ ਹਾਂਜੀ, ਪੈਟਰੋਲ ਪੰਪ ਜੀ।
ਉਹ ਟਾਇਰ ਚੱਕੇ ਗਏ ਟਰੈਕਟਰ।
ਹਾਂ।
ਚੱਕੇ ਗਏ ਸੀ।
ਅਗਲੇ ਚੱਕੇ ਗਏ ਜਾਮਾ ਅਗਲੇ।
ਅੱਛਾ, ਉਹ ਇਹ ਨਹੀਂ ਨਿਕਲਦਾ, ਇਹ ਨਹੀਂ ਨਿਕਲਦਾ। ਨਾ ਬਾਈ ਨਾ, ਮਿੱਤਰਾ ਨਾ। ਇੱਧਰ ਵੇਖ, ਨਾ ਮਿੱਤਰਾ ਨਾ। ਇਹ ਵੇਖ ਲੈ ਤੂੰ ਆ ਕੇ।
ਆਓ ਅਰਜੁਨ।
ਇਹ ਆ ਲੈ, ਇਹਦੀ ਫਿਸ ਹੋਈ ਪਈ ਵੱਲ। ਬਸ ਹੋ ਗਈ, ਬਸ ਜੱਟਾ, ਬਸ ਲਾ ਲਾ, ਚੰਗਾ ਰਹੇਗਾ। ਇਹ ਕੁਝ ਨਹੀਂ ਬਣਨਾ ਹੀ। ਨਾ ਬਾਈ ਨਾ, ਨਾ ਬਾਈ ਨਾ।
ਨਾ ਛੋਟਿਆ ਨਾ, ਉਹ ਛੋਟਿਆ ਨਾ।
ਨਾ, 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 ਨਾ।
ਕਾਕੇ ਛੋਟਿਆ ਨਾ।
ਇਹ ਦੋਵੇਂ ਖੁੱਭ ਗਏ ਆ। ਸ਼ਾਬਾਸ਼ ਸ਼ਾਬਾਸ਼, ਜ਼ੋਰ ਲਾ ਕੇ। ਆ ਵੇ, ਉਹ ਵੀ ਬੱਸ ਹੋ ਗਈ, ਉਹਦੀ ਬੱਸ ਹੋ ਗਈ। ਲੈ ਬਸ ਬਸ, ਖਤਮ ਹੋ ਗਿਆ। ਅਸੀਂ ਪਾਗਲ ਹੀ ਆ ਜਿਹੜੇ ਤੋਂ ਵੇਚ ਗਏ ਆ, ਹਿੱਲੇ ਸੀ।
ਇੱਕ ਹੋਰ ਪਾਓ, ਇੱਕ ਹੋਰ। ਲਓ ਵੀ ਟਰੈਕਟਰ ਗਏ ਖੋਬ ਤੇ ਵੇਹਣੇ ਆ। ਓਏ ਇੱਕ ਹੋਰ ਪਾ ਲਓ ਸਵਰਾਜ, ਸਵਰਾਜ ਪਵਾ ਲਓ। ਹੋਰ ਤਿੰਨ ਹੋ ਗਏ, ਹੁਣ ਵੇਹਣੇ ਆ ਕਿਹੜਾ ਖਿੱਚਦਾ ਹੈ। ਇਹ ਵੀ ਕੱਢਦੇ ਕਿ ਨਹੀਂ। ਦੋ ਦੀ ਤਾਂ ਇਹਨਾਂ ਦਾ ਫਾਹ ਨਹੀਂ ਪਿਆ ਹੁਣ। ਜੇ ਤਿੰਨਾਂ ਦਾ ਵੀ ਨਾ ਪਿਆ ਫਿਰ ਉਹ JCB ਮੰਗਾਉਣੇ ਆ। ਇਹ ਆ ਖੜੀ, ਆ ਖੜੀ JCB ਹੈ, ਫਿਰ ਇਹਨੂੰ ਮੰਗਾਉਣੇ ਆ। ਹੈ ਕਿ? ਚਲੋ ਜੀ, ਹੁਣ ਤਿੰਨਾਂ ਨੂੰ ਵੇਹਣੇ ਆ।
ਆ ਟਾਇਰਾਂ ਤੋਂ ਮਾਲ ਖਾਈ ਨਾ, ਟਾਇਰ ਹੀ ਨਹੀਂ ਟਰੈਕਟਰ ਦੇ। ਉਹ ਟਰਾਲਾ ਖੁੱਲਿਆ ਥੋੜੀ ਆ, ਉਹਦੇ ਉੱਤੇ ਪਿਆ।
ਵੇਹਣੇ ਆ, ਲੱਗ ਜੂ ਪਤਾ ਉੱਤੇ ਖੁੱਭਿਆ ਕਿ ਨਹੀਂ। ਚੱਲ ਆ ਵੀ ਕਰ। ਓਏ ਉਹਨੂੰ ਸਟਾਰਟ, ਉਹਨੂੰ ਕਰ ਲੈਣ ਦੇ, ਉਹਨੂੰ ਵੀ ਕਰ ਲਾ। ਚਲੋ। ਓ ਇੱਕ ਦਾ ਸੰਗਲ ਹੀ ਤੋੜ ਗਿਆ, ਦੂਜਾ ਲਾ ਲਾ, ਲਾ ਲੈ ਪਤਾ। ਹੈਂ, ਲੱਗ ਜੂ ਬੂਟਾ ਪਤਾ ਅੱਜ। ਉਹ ਖੜ ਜਾ, ਉਹਨੂੰ ਤਾਂ ਲਾ ਲੈਣ ਦੇ। ਨਾ ਮਿੱਤਰਾ ਨਾ। ਇਹ ਮਿੱਟੀ ਕਹੀਆਂ ਨਾਲ ਲਵਾਊਗੀ। ਓ ਹਾਂ, ਬੈਕ ਕਰ, ਬੈਕ। ਹੁਣ ਮਰਵਾਓ। ਉਹ ਨਹੀਂ, ਢਿੱਲਾ ਹੋ ਗਿਆ ਨਾ, ਢਿੱਲਾ। ਢਿੱਲਾ ਹੋ ਗਿਆ, ਚਲੋ। ਚੱਲ ਚੱਲ ਤੂੰ, ਓਟਾ ਹੀ ਕੱਢਣਾ। ਚਲੋ। ਨਾ ਬਈ ਨਾ। ਬੂਟਿਆ ਜਵਾਬ ਏ। ਓਏ, ਤੁਸੀਂ ਵੀ ਆਪਦਾ ਆਪਦਾ ਛੱਡੀ ਫਿਰਦੇ ਹੋ, ਆਪਦਾ ਛੱਡਦਾ, ਕੱਟਾ ਤੇ ਲਵਾਉਂਦਾ ਹੀ ਕੋਈ ਨਹੀਂ। ਉਹਨੂੰ ਕਿਹਾ ਟੋਇਆ ਪੁੱਟ ਲਾ ਉਰਲੇ ਬੰਨੇ, ਉਹ ਉਰਲੇ ਬੰਨੇ ਟੋਇਆ ਪੁੱਟ ਲਾ ਤੇ ਉਹ ਟਰਾਲੀ ਦੇ ਪਰਲੇ ਬੰਨੇ ਪੁੱਟ ਲੋ ਟੋਆ, ਢਿੱਲੀ ਹੋ ਜੇ। ਆਹ ਤਾਂ ਕੋਨੇ ਨਿਕਲਿਆ ਹੁਣ, ਉਹ ਚੱਲੇ ਕੱਢਣ, ਉਹ ਇੱਕ ਪਿਆ ਖੜਾ। ਚੱਲ ਹੁਣ ਇੱਟਾਂ ਤੇ ਲੈ ਆਓ, ਇੱਟਾਂ, ਇੱਟਾਂ। ਨਹੀਂ ਚੁੱਕਦਾ।
ਲਾਈ ਭਾਊ ਲਿਫਟ ਨਾਲ। ਭਾਊਆਂ ਨੇ ਸੋਚਣਾ ਪਤਾ ਨਹੀਂ ਕਿੱਥੋਂ ਲੈ ਆਂਦੇ ਆ।
ਚਲੋ ਜੀ। ਟੀ ਲਾ ਲਾ, ਲਾ ਕੇ ਉਹਨੇ ਚੁੱਕਿਆ ਏ। ਲਾ ਲਾ ਦਬ ਦਬ ਆਪਦਾ। ਚੱਲ ਆਇਆ, ਆਇਆ। ਵੜ ਜਾਣੀ ਥੱਲੇ ਫੱਟੀ। ਪੈਪ ਪਾਸੇ ਕਰ, ਪੈਪ। ਚੱਲ ਵੀ। ਪੈ ਗਿਆ। ਨਹੀਂ ਗੱਲ ਬਣਨੀ। ਨਹੀਂ, ਨਹੀਂ ਨਿਕਲਦਾ। ਓ ਨਹੀਂ ਨਿਕਲਦਾ।
ਭਾਗਾ ਜ਼ੋਰ ਨਹੀਂ ਲਾਉਂਦਾ।
ਮਾਮਾ ਕਿੱਥੇ, ਕਿੱਥੇ ਹੋਵੇ?
ਭਾਗੇ ਦਾ ਜ਼ੋਰ ਨਹੀਂ
ਜਦੋਂ ਉਹ ਜ਼ੋਰ ਲਵਾਉਂਦਾ ਉਹਦਾ।
ਹਾਂ, ਹੋਵੇ, ਉਹ ਰੋਕ ਲੈਂਦਾ, ਇਹੋ ਹੀ ਤਾਂ ਰੌਲਾ ਹੈ। ਓਏ, ਉਹ ਕਲੱਚ ਛੱਡੀ ਖੜਾ ਨਾ, ਤੂੰ ਛੱਡੀ ਰੱਖ।
ਉਹ ਪਾਣੀ ਨਿਕਲਿਆ ਥੱਲੋਂ ਟਾਇਰ ਉਰਲੇ ਦੇ।
ਹਾਂ, ਤੇ ਪਾਣੀ ਹੈਗਾ। ਉਹ ਵੇ ਦੋਵੇਂ ਬਰੋਬਰ ਜ਼ੋਰ ਲਾਉਣ ਤੇ ਨਿਕਲ ਜੇ।
ਨਹੀਂ ਨਿਕਲਦਾ। ਜਾਂ ਹੁਣ ਕਹਿ ਗਿਆ, ਟਰਾਲੀ ਖਾਲੀ ਕਰੋ ਮਿੱਟੀ ਵਾਲੀ ਤੇ ਫੇਰ ਨਿਕਲੂਗਾ।
ਉਹ ਨਹੀਂ, ਹੁਣ ਜਿੰਨੀ ਕੁ ਗਾਂਹ ਹੋ ਗਈ ਨਾ, ਇੱਕ ਵਾਰੀ ਇੰਨਾ ਕੁ ਹੋਰ ਝਟਕਾ ਲਵਾ ਲੈ।
ਹਾਂ, ਚੱਕ ਲੈ।
ਹਾਂ।
ਮਗਰਲੇ ਦਾ ਜ਼ੋਰ ਪੈਂਦਾ, ਅੱਗੋਂ ਕਲੱਚ
ਉਹ ਨੱਪ ਲੈਂਦਾ, ਹਾਂ। ਭਾਗੇ ਨੂੰ ਤੁਸੀਂ ਕੀ ਬੋਲਦੇ?
ਲਵਾਵੇ।
ਉਹ ਭਾਗੇ ਨੂੰ ਤੁਸੀਂ ਕੀ ਸਮਝਦੇ ਜੇ? ਬੜੀ ਕੁੱਤੀ ਸ਼ੈ। ਹੁਣ ਖਿੱਚ। ਲੈ ਤਾਂ ਵਾਹਵਾ ਉੱਚਾ ਗਿਆ ਏ।
ਟਰਾਲੀ ਲੈ ਗਿਆ।
ਹੈਂ?
ਲੈ ਗਿਆ।
ਨਹੀਂ, ਲੈ ਤਾਂ ਟਰੈਕਟਰ ਤਾਂ ਨਿਕਲ ਗਿਆ, ਹੁਣ ਚੱਕੇਗਾ ਤਾਂ ਫੇਰ ਹੀ ਆ ਹੋਏ।
ਟਰੈਕਟਰ ਬਾਹਰ ਨਿਕਲ ਗਿਆ।
ਹਾਂ। ਇਹ ਪੂਰੀ ਚੱਕ। ਉਹ ਖਿਚਾਉਂਦਾ ਹੀ ਨਹੀਂ, ਡਰੀ ਬੜਾ ਜਾਂਦਾ ਨਾ। ਲਓ ਜੀ, ਇੱਕ ਤਾਂ ਨਿਕਲ ਗਿਆ ਜੀ, ਆਹ ਰਹਿ ਗਿਆ ਜੀ ਅਰਜਨ, ਉਹ ਨਿਕਲ ਗਿਆ ਜੀ। ਆਹ ਜਿਹੜੇ ਮੁੰਡੇ ਆ ਨਾ, ਇਹ ਪਤੰਗ ਲੁੱਟਣ ਆਏ ਆ ਤਿੰਨੇ। ਲੁੱਟ ਲਓ। ਆਹ ਵੇਖੋ ਉੱਪਰ ਪਤੰਗਾਂ। ਲੁੱਟਣੀ ਆ? ਤੇ ਕੀ ਫੜੇ ਫਿਰ?
ਇਹ ਫੜੇ ਜੁੰਡੇ।
ਕਿਹਦੇ?
ਆਪਦੇ।
ਉਹ ਤਾਂ ਜਿਹਦੇ ਹੱਥ ਆ ਗਈ, ਉਹ ਹੀ ਲੈ ਜਾਏਗਾ।
ਅਸੀਂ ਪਾੜ ਦੇਣੀ।
ਐਵੇਂ ਪਾੜ ਦੇਂਗਾ ਤੂੰ? ਕਿਉਂ ਵੀ ਐ? ਤੇਰੇ ਉਹਦੇ ਹੱਥੀਂ ਆ ਗਈ, ਤੂੰ ਉਹ ਲੈ ਜੀਂ, ਤੇਰੇ ਹੱਥੀਂ ਆ ਗਈ, ਤੂੰ ਲੈ ਗਈ, ਉਹਦੇ ਹੱਥੀਂ ਆ ਗਈ। ਨਾ ਯਾਰ। ਹੈਂ? ਫੇਰ ਉਹ ਆਂਹਦਾ ਤੂੰ ਇੱਥੇ ਉਹ ਕੀ ਕਰੇਂਗਾ? ਚਾ ਹੁਣ ਉਹ ਆਂਹਦਾ ਮੈਂ ਵੀ।
ਫੇਰ ਕੀ ਨਾ ਆਉਂਦੀ ਨਾ ਸਾਡੀ।
ਚਲੋ ਫੇਰ ਠੀਕ ਆ ਫੇਰ। ਇਹ ਤੇ ਸਾਲੇ ਇਹਦੇ ਨਾਲ ਇੱਕ ਜਣੇ ਦੀ ਤਾਂ ਹੋ ਜਾਏਗੀ। ਤੇ ਉਹੀ ਤਾਂ ਆਖੀ ਜਾਂਦਾ, ਆਂਹਦਾ ਮੈਂ ਆਪਾਂ ਮਿੰਟ ਮਾਰਨੀ ਪਾੜ ਦੇਣੀ। ਚਲੋ ਵੀ ਲੱਗ ਜੂ ਪਤਾ, ਮੈਂ ਉਹਨਾਂ ਨੂੰ ਆਉਣ ਹੀ ਨਹੀਂ ਦਿੰਦਾ, ਤੁਸੀਂ ਬੇਫਿਕਰ ਹੋ ਜਾਓ। ਮੈਂ ਨਹੀਂ ਆਉਣ ਦਿੰਦਾ ਪਤੰਗ, ਮੈਂ ਕਹਿ ਦਿੰਦਾ ਪਤੰਗ ਨਹੀਂ ਆਉਣੀ ਚਾਹੀਦੀ ਬਾਈ ਥੱਲੇ। ਲਓ ਜੀ, ਆਪਾਂ ਬੱਕਰੀਆਂ ਬੁੱਕਰੀਆਂ ਨੂੰ ਦੁੱਧ ਪਿਆ ਕੇ, ਗਾਵਾਂ ਗੂਵਾਂ ਨੂੰ ਪੱਠੇ ਪਾ ਕੇ ਸਾਈਡ ਤੇ ਬੰਨ੍ਹ ਤੀਆਂ, ਰਾਤ ਨੂੰ ਕਰਾਂਗੇ ਅੰਦਰ। ਤੇ ਇੱਥੇ ਵਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।